ਸੀਨੀਅਰ ਕਪਤਾਨ ਪੁਲਿਸ Malerkotla ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ Malerkotla ਪੁਲਿਸ ਵੱਲੋਂ ਸੈਂਟਰਲ ਖੁਫੀਆ ਏਜੰਸੀਆਂ ਦੇ ਸਹਿਯੋਗ ਦੇ ਨਾਲ ਮਹੱਤਵਪੂਰਨ ਸਫਲਤਾ ਹਾਸਲ ਕਰਦੇ ਹੋਏ ਥਾਣਾ ਸਿਟੀ ਦੋ Malerkotla ਵਿਖੇ ਮੁਕੱਦਮਾ ਦਰਜ ਕਰਕੇ ਪਾਕਿਸਤਾਨ ਹਾਈ ਕਮਿਸ਼ਨ ਨਵੀਂ ਦਿੱਲੀ ਵਿੱਚ ਤਾਇਨਾਤ ਇੱਕ ਪਾਕਿਸਤਾਨੀ ਐਮਬੈਸੀ ਦੇ ਅਧਿਕਾਰੀ ਨਾਲ ਜੁੜਿਆ ਦੇਸ਼ ਵਿਰੋਧੀ ਜਾਸੂਸੀ ਗਤੀਵਿਧੀਆਂ ਵਿੱਚ ਸ਼ਾਮਲ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। Malerkotla ਪੁਲਿਸ ਨੇ ਪਾਕਿਸਤਾਨੀ ਅਧਿਕਾਰੀ ਨੂੰ ਜਾਣਕਾਰੀ ਦੇਣ ਦੇ ਦੋਸ਼ ਵਿੱਚ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ, ਜੋ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਪਾਕਿਸਤਾਨ ਹਾਈ ਕਮਿਸ਼ਨ ਦੂਤਾਵਾਸ ਦਫ਼ਤਰ ਨਵੀਂ ਦਿੱਲੀ ਵੀਜ਼ਾ ਲਗਵਾਉਣ ਲਈ ਗਈ ਸੀ, ਜਿੱਥੇ ਉਸ ਦੀ ਮੁਲਾਕਾਤ ਇੱਕ ਪਾਕਿਸਤਾਨੀ ਅਧਿਕਾਰੀ ਨਾਲ ਹੋਈ, ਜੋ ਕਿ ਪਾਕਿਸਤਾਨੀ ਹਾਈ ਕਮਿਸ਼ਨ ਦੂਤਾਵਾਸ ਦਫ਼ਤਰ ਨਵੀਂ ਦਿੱਲੀ ਵਿੱਚ ਇੱਕ ਅਧਿਕਾਰੀ ਵਜੋਂ ਤਾਇਨਾਤ ਹੈ। ਉਹ ਉਸ ਦੀ ਸੋਰਸ ਬਣ ਗਈ ਅਤੇ ਪੁੱਛਗਿੱਛ ਦੌਰਾਨ ਦੋਸ਼ੀ ਔਰਤ ਨੇ ਖੁਲਾਸਾ ਕੀਤਾ ਕਿ ਉਹ ਤੇਈ ਅਪ੍ਰੈਲ ਨੂੰ ਜਾਣਕਾਰੀ ਦੇ ਆਦਾਨ-ਪ੍ਰਦਾਨ ਦੇ ਉਦੇਸ਼ ਨਾਲ ਪਾਕਿਸਤਾਨੀ ਅਧਿਕਾਰੀ ਨੂੰ ਮਿਲਣ ਗਈ ਸੀ ਅਤੇ ਇਹ ਵੀ ਖੁਲਾਸਾ ਕੀਤਾ ਕਿ ਮਾਰਚ ਦੋ ਹਜ਼ਾਰ ਪੱਚੀ ਦੇ ਮਹੀਨੇ ਵਿੱਚ ਉਸ ਨੂੰ ਪਾਕਿਸਤਾਨੀ ਅਧਿਕਾਰੀ ਦੇ ਨਿਰਦੇਸ਼ਾਂ ਤੇ ਇੱਕ ਹੋਰ ਦੋਸ਼ੀ ਵਿਅਕਤੀ ਤੋਂ ਯੂਪੀਆਈ ਰਾਹੀਂ ਦਸ ਹਜ਼ਾਰ ਦੀ ਰਕਮ ਪ੍ਰਾਪਤ ਹੋਈ। ਪਾਕਿਸਤਾਨੀ ਅਧਿਕਾਰੀ ਨੇ ਦੋਸ਼ੀ ਔਰਤ ਨੂੰ ਇਹ ਵੀ ਦੱਸਿਆ ਕਿ ਇੱਕ ਹੋਰ ਦੋਸ਼ੀ ਵਿਅਕਤੀ ਉਸ ਦਾ ਸੋਰਸ ਹੈ, ਜੋ ਨਿਯਮਿਤ ਤੌਰ ਦੇ ਉੱਪਰ ਸੰਪਰਕ ਵਿੱਚ ਰਹਿੰਦਾ ਹੈ ਅਤੇ ਭਾਰਤ ਵਿਰੁੱਧ ਜਾਣਕਾਰੀ ਇਕੱਠੀ ਕਰਦਾ ਹੈ। ਇਸ ਦੇ ਆਧਾਰ ਤੇ ਦੋਸ਼ੀ ਵਿਅਕਤੀ ਨੂੰ ਨਾਮਜ਼ਦ ਕੀਤਾ ਗਿਆ ਅਤੇ ਨੌਂ ਪੰਜ ਦੋ ਹਜ਼ਾਰ ਪੱਚੀ ਨੂੰ ਗ੍ਰਿਫਤਾਰ ਕੀਤਾ ਗਿਆ।
ਇਹ ਇੱਕ ਜੁਆਇੰਟ ਸਾਂਝਾ ਸੈਂਟਰਲ ਏਜੰਸੀ ਨਾਲ ਤੇ Malerkotla ਪੁਲਿਸ ਨੇ ਇੱਕ ਆਪਰੇ- ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਸਫਲਤਾ ਹਾਸਲ ਕੀਤੀ ਹੈ, ਜਿਹੜੀ ਅੱਠ ਤਰੀਕ ਨੂੰ ਇੱਕ ਪਰਚਾ ਦਿੱਤਾ ਸੀਗਾ, ਜਿਹਦੇ ਵਿੱਚ ਦੇਸ਼ ਦੇ ਪ੍ਰਤੀ ਗੈਰ ਗਤੀਵਿਧੀਆਂ ਤੇ ਜਾਂ ਇਨਫੋਰਮੇਸ਼ਨ ਸ਼ੇਅਰ ਕਰਨ ਬਾਰੇ ਅਸੀਂ ਪਰਚਾ ਦਿੱਤਾ ਸੀ। ਉਹਦੇ ਵਿੱਚ ਇੱਕ ਬੱਤੀ ਸਾਲ ਦੀ ਲੇਡੀ ਪਹਿਲੇ ਅਰੈਸਟ ਕੀਤੀ। ਜਦੋਂ ਅਰੈਸਟ ਕੀਤੀ, ਉਹਦੇ ਕੋਲ ਡਿਟੇਲ ਦੇ ਪੁੱਛਗਿੱਛ ਜਦੋਂ ਸ਼ੁਰੂ ਕੀਤਾ, ਉਹਦੇ ਵਿੱਚ ਜਦੋਂ ਮੋਬਾਈਲ ਉਹਦੇ ਦੇਖੇ, ਕੁਝ ਉਹਦੀਆਂ ਡਾਊਟਫੁਲ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ। ਫਿਰ ਡਿਟੇਲ ਦੇ ਪੁੱਛਗਿੱਛ ਤੋਂ ਬਾਅਦ ਫਿਰ ਇੱਕ ਬੰਦਾ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ, ਉਹਦੇ ਨਾਲ ਉਹ ਸੰਪਰਕ ਚ ਆਈ ਸੀ। ਇਹ ਲੜਕੀ ਇੱਥੋਂ ਵੀਜ਼ਾ ਲਵਾਉਣ ਗਈ ਸੀ ਪਾਕਿਸਤਾਨ ਦਾ ਤੇ ਉੱਥੇ ਜਿਹੜਾ ਲੜਕਾ ਸੀ ਉਹਦੇ ਸੰਪਰਕ ਚ ਆਈ ਸੀਗੀ। ਉਦੋਂ ਬਾਅਦ ਇਹ ਉਹਨਾਂ ਨਾਲ ਜਾਣ ਪਛਾਣ ਦੇ ਵਿੱਚ ਕੋਈ ਇਨਫੋਰਮੇਸ਼ਨ ਜਿਹੜੀਆਂ ਲੋਕਲ ਲੈਵਲ ਤੇ ਜਾਂ ਆਪਣੀ ਐਸਟੈਬਲਿਸ਼ਮੈਂਟ ਬਾਰੇ, ਉਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕੀਤੀ। ਫਿਰ ਡਿਟੇਲ ਦੇ ਅੱਗੇ ਜਾ ਕੇ ਪਤਾ ਲੱਗਿਆ ਵੀ ਉਹਨੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ, ਉਹਨੇ ਇੱਕ ਹੋਰ ਬੰਦੇ ਨੂੰ ਵੀਹ ਹਜ਼ਾਰ ਕਹਿ ਕੇ ਇੱਕ ਲੜਕੀ ਦੇ ਅਕਾਊਂਟ 'ਚ ਪਾਇਆ, ਜਿਹੜਾ ਕਿ ਅੱਗੇ ਵੀ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਸ਼ੇਅਰ ਕੀਤੇ ਗਏ ਆ। ਸੋ ਇਹਦੇ ਵਿੱਚ ਅਸੀਂ ਦੋ ਬੰਦੇ ਜਿਹਨੇ ਪੈਸੇ ਪਵਾਏ ਸੀਗੇ ਤੇ ਇੱਕ ਲੜਕੀ ਨੂੰ ਅਸੀਂ ਅਰੈਸਟ ਕੀਤਾ ਹੈ, ਜਿਹੜੇ ਕਿ ਸਾਡੇ ਕੋਲੇ ਕੱਲ੍ਹ ਤੱਕ ਰਿਮਾਂਡ ਤੇ ਹੈ। ਤੇ ਇਹਦੇ ਵਿੱਚ ਟੋਟਲ ਤਿੰਨ ਬੰਦੇ ਅਸੀਂ ਨੋਮੀਨੇਟ ਕੀਤੇ ਆ ਤੇ ਅੱਗੋਂ ਜਿਹੜੇ ਵੀ ਰਿਮਾਂਡ ਤੇ ਉਹ ਗ- ਗੱਲਬਾਤ ਆਊਗੀ, ਉਹ ਡਿਟੇਲ ਚ ਪੁੱਛ ਕੇ ਅੱਗੇ ਅਸੀਂ ਇਹਦਾ ਖੁਲਾਸਾ ਕਰਾਂਗੇ।
ਸਰ, ਜੇ ਆਪਾਂ ਗੱਲ ਕਰੀਏ, ਕਿਹੜੀਆਂ ਅਜਿਹੀਆਂ ਜਾਣਕਾਰੀਆਂ ਸਨ ਜਿਹੜੀਆਂ ਲੀਕ?
ਜਿਹੜੀਆਂ ਕਿ ਆਪਣੇ ਦੇਸ਼ ਦੇ ਸੀਕ੍ਰੀਟ ਚੀਜ਼ਾਂ ਹੁੰਦੀਆਂ ਹੈ, ਕੋਈ ਐਸਟੈਬਲਿਸ਼ਮੈਂਟਸ ਹੈ, ਕੋਈ ਆਰਮੀ ਐਸਟੈਬਲਿਸ਼ਮੈਂਟਸ ਹੈ, ਕੋਈ ਏਅਰ ਫੋਰਸ ਹੈ, ਜਗਰਾਉਂ ਦੇ ਨੇੜੇ ਇਨਫੋ ਆਪਣਾ ਏਅਰ ਫੋਰਸ ਸਟੇਸ਼ਨ ਹੈਗਾ ਹੈ, ਫਿਰ ਆਪਣੇ ਬਰਨਾਲੇ ਹੈ, ਕੋਈ ਬਠਿੰਡੇ, ਇਦਾਂ ਦੀਆਂ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਜਿਹੜੀ ਕਿ ਆਪਣੇ ਕੰਟਰੀ ਦੇ ਬਾਰੇ ਜਿਹੜੀਆਂ ਨਹੀਂ ਠੀਕ ਹੈਗੀਆਂ ਬਾਹਰ ਸ਼ੇਅਰ ਕਰਨੀਆਂ, ਉਦਾਂ ਦੀਆਂ ਚੀਜ਼ਾਂ ਸ਼ੇਅਰ ਕਰਦੇ ਸੀ।
ਸਰ, ਹਾਈ ਕਮਿਸ਼ਨ ਦਾ ਵੀ ਕੋਈ ਅਧਿਕਾਰੀ ਜੀ?
ਹਾਈ ਕਮਿਸ਼ਨ ਦਾ ਜਿਹੜਾ ਦੱਸਿਆ ਵੀ ਪਾਕਿਸਤਾਨ ਹਾਈ ਕਮਿਸ਼ਨ ਦਾ ਜਿਹੜਾ ਇੱਕ ਮੈਂਬਰ ਸੀਗਾ ਉੱਥੇ ਜਿਹੜਾ ਕੰਮ ਕਰ ਰਿਹਾ ਸੀਗਾ, ਉਹ ਹੀ ਇਹਨੂੰ ਮੇਨ ਇਹਨੂੰ ਇਹਦੇ ਨਾਲ ਸਾਰਾ ਸੰਪਰਕ ਸੀਗਾ ਤੇ ਜੋ ਜੋ ਜਿਵੇਂ ਉਹ ਕਹਿੰਦਾ ਸੀਗਾ, ਉਹਦੇ ਪੈਸੇ ਪਾਉਂਦਾ ਸੀ, ਉਸ ਹਿਸਾਬ ਨਾਲ ਇਹ ਕੰਮ ਕਰਦੇ ਸੀ।
ਅਹ ਸਰ, ਟ੍ਰਾਂਜੈਕਸ਼ਨਾਂ ਕਿੰਨੀਆਂ ਹੋਈਆਂ, ਕੀ ਫੋਨ ਤੋਂ ਮਿਲਿਆ, ਰਿਮਾਂਡ ਤੋਂ?
ਹਜੇ ਤੱਕ ਟੋਟਲ ਵੀਹ ਤੀਹ ਹਜ਼ਾਰ ਦੀ ਜਿਹੜੀ ਹੈਗੀ ਹੈ ਟ੍ਰਾਂਜੈਕਸ਼ਨ ਕਲੀਅਰ ਹੋਈ ਹੈ। ਜਿਹਦੇ ਕੋਲੋਂ ਵੀਹ ਹਜ਼ਾਰ ਜਿਹਦੇ ਕੋਲ ਆਇਆ ਸੀ, ਉਹ ਅਸੀਂ ਬੰਦਾ ਅਰੈਸਟ ਕਰ ਲਿਆ। ਹੁਣ ਕੱਲ ਅਸੀਂ ਬੈਂਕਸ ਦੇ ਵਿੱਚ ਡਿਟੇਲ ਜਿਹੜੇ ਯੂਪੀਆਈ ਜਿਹੜੇ ਪਾ- ਅੱਗੇ ਪੈਸੇ ਗਏ ਆ, ਉਹਦੀ ਡਿਟੇਲ ਦੇ ਵਿੱਚ ਪਤਾ ਕਰਕੇ ਜਿਹੜੇ ਹੋਰ ਕੌਣ-ਕੌਣ ਬੰਦੇ ਦੇ ਵਿੱਚ ਹੈ, ਫਿਰ ਅੱਗੇ ਦੀ ਫਰਦਰ ਤਫਤੀਸ਼ ਕਰਾਂਗੇ।
ਸਰ, ਲੱਗਦਾ ਕਿ ਦੇਸ਼ ਦੀ ਸੁਰੱਖਿਆ ਨੂੰ ਸੇਧ ਲਾਉਣ ਦੀ ਕਾਫੀ ਜ਼ਿਆਦਾ।
ਬਿਲਕੁਲ, ਕਿਉਂਕਿ ਜਿਸ ਹਿਸਾਬ ਨਾਲ ਦੇਸ਼ ਦੇ ਹਾਲਾਤ ਚੱਲ ਰਹੇ ਆ, ਆਪਣਾ ਜਿਹੜਾ ਵਾਰ ਚੱਲ ਰਹੀ ਹੈ ਪਾਕਿਸਤਾਨ ਤੇ ਇੰਡੀਆ ਦੀ, ਖਾਸ ਕਰਕੇ ਉਸ ਟਾਈਮ ਤੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਸੀ, ਜਿਹੜੀਆਂ ਕਿ ਆਪਣੇ ਦੇਸ਼ ਵਾਸਤੇ ਠੀਕ ਨਹੀਂ ਸੀ, ਤੇ ਉਸ 'ਚ ਪਾਕਿਸਤਾਨ ਨੂੰ ਚੀਜ਼ਾਂ ਦਾ ਫਾਇਦਾ ਮਿਲ ਸਕਦਾ ਸੀ ਤੇ ਉਸ ਚੀਜ਼ਾਂ ਦਾ ਇੱਕ ਬੜਾ ਅੱਛਾ ਵੀ ਇੱਕ ਨੈਟਵਰਕ ਬ੍ਰੇਕ ਹੋਇਆ।
ਟਾਈਮ ਟੂ ਟਾਈਮ, ਜਿਸ ਤਰ੍ਹਾਂ ਸਰ ਟਾਈਮ ਦੇ ਉੱਪਰ ਹੀ ਬੜਾ ਮਤਲਬ ਫੜ ਲਿਆ Malerkotla ਪੁਲਿਸ ਨੇ, ਬਹੁਤ ਇੱਕ ਵੱਡੀ ਆਪਾਂ ਕਹੀਏ ਅ, ਸਫਲਤਾ ਹੈ। ਅਗਰ ਥੋੜਾ ਜਿਹਾ ਟਾਈਮ ਪੈਂਦਾ, ਕੀ ਹੋਰ ਬੜਾ ਨੁਕਸਾਨ ਹੋ ਸਕਦਾ ਸੀ?
ਇਹਦੇ ਵਿੱਚ ਜਦੋਂ ਸਾਨੂੰ ਇਨਪੁਟ ਆਈ ਸੀ, ਉਹਦੇ ਵਿੱਚ ਅਸੀਂ ਇੱਕ ਸਪੈਸ਼ਲ ਟੀਮ ਬਣਾਈ ਸੀਗੀ ਸਡਨ। ਉਹਦੇ ਵਿੱਚ ਐਸਪੀਡੀ, ਡੀਐਸਪੀਡੀ, ਸਾਡੇ ਸੀਆਈਏ ਇੰਚਾਰਜ ਤੇ ਟੈਕਨੀਕਲ ਸੈੱਲ ਦੇ ਇੰਚਾਰਜ, ਇਹਨਾਂ ਦੀ ਅਸੀਂ ਟੀਮ ਬਣਾਈ ਸੀਗੀ। ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਅਸੀਂ ਅੱਧੇ ਘੰਟੇ ਦੇ ਘੰਟੇ ਦੇ ਵਿੱਚ ਮੇਨ ਬੰਦਾ ਰਾਉਂਡ ਅਪ ਕਰ ਲਿਆ ਸੀ, ਜਿਹਦੇ ਕਰਕੇ ਸਾਨੂੰ ਇੱਕ ਅੱਛੀ ਸਫਲਤਾ ਮਿਲੀ। ਠੀਕ ਹੈ ਜੀ।
Thank you.